ਵੀਰੇ, ਸਾਰੇ ਗਰੁੱਪ ਵਾਲਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰੇ, ਮਿਤੀ 7 ਜੁਲਾਈ, 7ਵਾਂ ਮਹੀਨਾ 2025, ਅੱਜ ਦੀ ਗੱਲ ਕਰ ਰਿਹਾ ਵਾਂ ਵੀਰੇ, ਅੱਜ ਸਵੇਰ ਦੀ ਹੈ ਨਾ। ਮੈਂ ਸਵੇਰੇ ਸੁਜਾਨਪੁਰ ਪੰਪ 'ਤੇ, ਪਾਲਮਪੁਰ ਤੋਂ ਮੈਂ ਸਵੇਰੇ ਸੁਜਾਨਪੁਰ ਤੋਂ ਸਵਾਰੀ ਚੱਕਣੀ ਸੀਗੀ। CNG ਵਾਲੇ ਪੰਪ 'ਤੇ ਖੜ੍ਹਾ ਸੀਗਾ ਵੀਰੇ ਮੈਂ, ਜਿੱਥੇ ਸਿਵਲ ਵਰਦੀ ਦੇ ਵਿੱਚ ਪੁਲਿਸ ਵਾਲੇ ਆਏ ਹੈ ਨਾ। ਆਉਂਦੇ ਸਾਰ ਉਹਨਾਂ ਨੇ ਗੱਡੀ ਦੇਖੀ, ਆਪਣੀ ਗੱਡੀ ਚੈੱਕ ਕੀਤੀ, ਮੇਰੀ ਸਾਰੀ ਤਲਾਸ਼ੀ ਲਈ ਬਾਈ ਹੈ ਨਾ। ਉੱਥੇ ਹੀ ਮੌਕੇ 'ਤੇ ਕਹਿੰਦੇ ਤੇਰੇ ਕੋਲੇ ਚਿੱਟਾ ਵਾ, ਅਤੇ ਬਾਈ ਮੇਰੇ ਕੋਲੇ ਕੁਛ ਵੀ ਨਹੀਂ ਸੀਗਾ ਹੈ ਨਾ। ਇਹਨਾਂ ਨੇ ਪਹਿਲਾਂ ਪੰਪ 'ਤੇ ਬਾਈ ਸਾਰੀ ਖੜ੍ਹ ਕੇ ਉੱਥੇ ਤਲਾਸ਼ੀ ਲਈ, ਠੀਕ ਆ, ਮੇਰੀ ਤਲਾਸ਼ੀ ਲਈ ਬਾਈ। ਉਦੋਂ ਬਾਅਦ ਇਹ ਸਿਵਲ ਵਰਦੀ ਦੇ ਵਿੱਚ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀ ਪੁਲਿਸ ਵਾਲੇ ਆ ਕੌਣ ਆ ਹੈ ਨਾ। ਮੈਂ ਹੁਣ ਖਾਲੀ ਆ ਰਿਹਾ ਬਾਈ, ਮੈਂ ਹੁਣ ਥਾਣੇ ਦੇ ਵਿੱਚੋਂ ਹੀ ਆ ਰਿਹਾ ਆ। ਇਹਨਾਂ ਨੇ ਬਾਈ ਮੈਨੂੰ ਉੱਥੋਂ ਦੀ, ਇਹ ਮੈਨੂੰ ਥਾਣੇ ਨਹੀਂ ਲੈ ਕੇ ਗਏ, ਇਹ ਮੈਨੂੰ ਕਿਸੇ ਹੋਰ ਜਗ੍ਹਾ 'ਤੇ, ਮੈਨੂੰ ਯਾਦ ਨਹੀਂ, ਕੋਈ ਨੇੜੇ ਤੇੜੇ ਪਿੰਡ ਜਿਹੜਾ ਸੁੰਨਾ ਜਿਹਾ ਏਰੀਆ ਸੀ, ਉੱਥੇ ਜਾ ਕੇ ਇਹਨਾਂ ਨੇ ਗੱਡੀ ਰੋਕੀ, ਆਪਣੀ ਵੀ ਅਤੇ ਮੇਰੀ ਵੀ ਹੈ ਨਾ। ਗੱਡੀ ਰੋਕੀ ਅਤੇ ਇਹਨਾਂ ਨੇ ਬਾਈ ਮੈਨੂੰ ਕੁੱਟਣਾ ਸਟਾਰਟ ਕਰਤਾ ਉੱਥੇ ਸੜਕ 'ਤੇ ਹੀ ਹੈ ਨਾ। ਖਾਲੀ ਜਿਹਾ ਏਰੀਆ ਸੀ, ਇਹਨਾਂ ਨੇ ਉੱਥੇ ਮੈਨੂੰ ਕੁੱਟਿਆ ਪੁਲਿਸ ਵਾਲੇ, ਚਾਰ ਪੁਲਿਸ ਵਾਲੇ ਸੀ। ਮੈਨੂੰ ਕੋਈ ਇਹਨਾਂ ਦਾ ਬੈਲਟ ਨੰਬਰ ਯਾਦ ਨਹੀਂ, ਕੋਈ ਬੈਚ ਨੰਬਰ ਨਹੀਂ ਸੀ, ਕਿਉਂਕਿ ਸਿਵਲ ਵਰਦੀ ਸੀ ਬਾਈ। ਇੱਥੋਂ ਤੱਕ ਕਿ ਇਹਨਾਂ ਨੇ ਤਾਂ ਮੈਨੂੰ ਉਹ ਵੀ ਨਹੀਂ ਦਿਖਾਏ ਹੈ ਨਾ। ਇਹਨਾਂ ਨੇ ਬਾਈ ਮੈਨੂੰ ਉੱਥੇ ਕੁੱਟਿਆ, ਪੂਰਾ ਕੁੱਟਿਆ, ਜਿੰਨਾ ਕਿ ਕੁੱਟ ਸਕਦੇ ਸੀ ਇਹਨਾਂ ਨੇ ਕੁੱਟਿਆ ਹੈ ਨਾ। ਮੇਰੇ ਤੋਂ ਚਿੱਟਾ ਮੰਗੀ ਜਾਣ, ਕਹਿੰਦੇ ਚਿੱਟਾ ਦੇ ਦੇ, ਚਿੱਟਾ ਦੇ ਦੇ। ਬਾਈ ਮੇਰੇ ਕੋਲੇ ਚਿੱਟਾ ਜਦੋਂ ਆਪਾਂ ਬਾਈ ਕਦੇ ਪੀਤਾ ਨਹੀਂ ਤਾਂ ਆਪਾਂ ਦੇ ਵੀ ਕਿੱਥੋਂ ਦਿੰਦੇ ਹੈ ਨਾ। ਕੁਛ ਨਹੀਂ ਸੀ ਬਾਈ। ਚਲੋ ਇਹਨਾਂ ਨੇ ਕੁੱਟ ਕੱਟ ਕੇ ਉਦੋਂ ਬਾਅਦ ਜੀ ਇਹ ਮੈਨੂੰ ਥਾਣੇ ਲੈ ਗਏ। ਮੈਂ ਇਹਨਾਂ ਨੂੰ ਸਵਾਰੀ ਦਾ ਨੰਬਰ ਦਿੱਤਾ, ਕਹਿੰਦੇ ਤੁਸੀਂ ਸੁਜਾਨਪੁਰ ਖੜ੍ਹਾ ਕੀ ਕਰਦਾ, ਤੁਸੀਂ ਪੰਜਾਬ ਵਾਲਿਆਂ ਨੇ ਗੰਦ ਪਾਇਆ ਹੋਇਆ, ਫਲਾਣਾ ਢਿਮਕਾ ਹੈ ਨਾ, ਤੁਸੀਂ ਪੰਜਾਬ ਤੋਂ ਚਿੱਟਾ ਸਪਲਾਈ ਕਰ ਰਹੇ ਹੋ। ਬਾਈ ਆਪਾਂ ਕੰਮ ਕਰਨ ਜਾਂਦੇ ਹਾਂ ਯਾਰ, ਆਪਾਂ ਆਹ ਕੁਛ ਕਰਨ ਥੋੜ੍ਹੀ ਜਾਂਦੇ ਹਾਂ ਯਾਰ। ਜੇ ਸਾਲੇ ਚਿੱਟੇ ਸਪਲਾਈ ਕਰਨੇ ਹੋਣ ਫਿਰ ਗੱਡੀਆਂ 'ਚ ਰੁਲੀਏ ਯਾਰ, ਇੱਥੇ ਡਰਾਈਵਰੀਆਂ 'ਤੇ ਧੱਕੇ ਖਾਈਏ ਹੈ ਨਾ। ਉਸ ਤੋਂ ਬਾਅਦ ਬਾਈ ਇਹ ਮੈਨੂੰ ਥਾਣੇ ਲੈ ਕੇ ਗਏ। ਉੱਥੋਂ ਦੀ ਇਹ ਮੈਨੂੰ ਥਾਣੇ ਲੈ ਕੇ ਗਏ, ਮੈਂ ਸਵਾਰੀ ਨਾਲ ਵੀ ਗੱਲ ਕਰਵਾਤੀ, ਜਿਹੜੇ ਬੰਦੇ ਨੇ ਯੋਲ ਦੇ ਨੇ ਮੈਨੂੰ ਸਵਾਰੀ ਦਿੱਤੀ ਸੀ, ਉਹਦੇ ਨਾਲ ਵੀ ਗੱਲ ਕਰਵਾਈ ਹੈ ਨਾ। ਥਾਣੇ ਲਿਆ ਕੇ ਬਾਈ ਇਹਨਾਂ ਨੇ ਮੈਨੂੰ ਫੇਰ ਕੁੱਟਿਆ, ਥਾਣੇ ਕੁੱਟਿਆ। ਉਸ ਤੋਂ ਬਾਅਦ ਬਾਈ ਇਹਨਾਂ ਨੇ ਮੇਰਾ ਟੈਸਟ ਕਰਵਾਇਆ, ਇਹਨਾਂ ਨੂੰ ਚਿੱਟਾ ਲੱਭਿਆ ਤਾਂ ਹੈ ਨਹੀਂ। ਫਿਰ ਮੈਨੂੰ SHO ਕਹਿੰਦਾ ਜੇ ਤੂੰ ਚਿੱਟਾ ਪੀਂਦਾ ਹੋਇਆ ਤਾਂ ਤੂੰ ਤੇਰਾ ਹਿਸਾਬ ਲਾ ਲਈ। ਮੈਂ ਉਹਨੂੰ ਕਿਹਾ ਜੀ ਤੁਸੀਂ ਮੇਰਾ ਟੈਸਟ ਕਰਵਾ ਲਓ, ਤੁਸੀਂ ਕੁੱਟ-ਕੁੱਟ ਨੀਲਾ ਕਰ ਦਿਓ, ਜੇ ਮੇਰੇ ਅੰਦਰ ਚਿੱਟੇ ਦਾ ਦਾਰੂ ਦਾ ਵੀ ਜੇ ਐਬ ਸ਼ੋਅ ਹੋ ਗਿਆ ਤੁਸੀਂ ਤਾਂ ਵੀ ਕਰ ਦਿਓ ਹੈ ਨਾ। ਅਤੇ ਫਿਰ ਬਈ ਉਦੋਂ ਬਾਅਦ ਇਹਨਾਂ ਨੇ ਕੀ ਕੀਤਾ ਜੀ, ਟੈਸਟ ਕਰਵਾਇਆ। ਟੈਸਟ ਕਰਵਾਉਣ ਤੋਂ ਬਾਅਦ ਦੀ ਗੱਲ ਆ ਇਹ, ਕਹਿੰਦੇ ਟੈਸਟ ਦੇ ਵਿੱਚ ਕੁਛ ਨਹੀਂ ਆਇਆ। ਮੁਨਸ਼ੀ ਕਹਿੰਦਾ ਕਿ ਇਹ ਭੰਗ ਪੀਂਦਾ ਵਾ ਹੈ ਨਾ। ਮੁਨਸ਼ੀ ਨੇ ਇੰਨੀ ਗੱਲ ਕਹੀ। ਅਤੇ ਉਦੋਂ ਬਾਅਦ ਜੀ ਚਲੋ ਇਹਨਾਂ ਨੇ ਜਿੰਨੀ ਕੁ ਇਹਨਾਂ ਦੀ ਬਾਹ ਹੋਈ ਇਹਨਾਂ ਨੇ ਲਾ ਲੂ ਕੇ ਬਾਈ ਇਹਨਾਂ ਨੂੰ ਪਤਾ ਲੱਗ ਗਿਆ ਹੈ ਨਾ ਕਿ ਨਜਾਇਜ਼ ਕਰਤੀ ਅਸੀਂ ਬੰਦੇ ਨਾਲ। ਉਸ ਤੋਂ ਬਾਅਦ ਬਾਈ ਇਹ ਮੈਨੂੰ ਲੱਗਦਾ ਤਿੰਨੇ SI, ਉਦੋਂ ਵੀ ਸਿਵਲ ਵਰਦੀ ਦੇ ਵਿੱਚ, ਥਾਣੇ ਦੇ ਵਿੱਚ ਵੀ ਜਦੋਂ ਵੀ ਮੈਨੂੰ ਚੱਕਿਆ ਉਦੋਂ ਵੀ ਸਿਵਲ ਵਰਦੀ ਦੇ ਵਿੱਚ, ਘਰ ਵਾਲੇ ਕੱਪੜਿਆਂ ਦੇ ਵਿੱਚ, ਨਿੱਕਰ ਬਨੈਣਾਂ ਦੇ ਵਿੱਚ ਹੈ ਨਾ। ਅਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਕਹਿੰਦੇ ਸਾਨੂੰ ਕੋਈ ਬੰਦਾ ਦੇ ਦੇ, ਤੁਹਾਡੇ ਟੈਕਸੀਆਂ ਵਾਲੇ ਆਉਂਦੇ ਨੇ, ਕੋਈ ਬੰਦਾ ਦੇ ਦੇ ਸਾਨੂੰ ਕਿ ਅਸੀਂ ਤੈਨੂੰ ਭੇਜ ਦਾਂਗੇ। ਮੈਂ ਕਿਹਾ ਜੀ ਮੈਂ ਕਿਹੜੇ ਬੰਦੇ ਨੂੰ ਦੇ ਦਾਂ, ਨਾ ਤਾਂ ਕੋਈ ਆਪਣੇ ਸਰਕਲ ਦਾ ਬੰਦਾ ਚਿੱਟਾ ਪੀਂਦਾ ਵਾ, ਹੈ ਨਾ, ਕਿ ਮੈਂ ਕਿਹਨੂੰ ਫੜਾ ਦੇਵਾਂ ਤੁਹਾਨੂੰ। ਇਹਨਾਂ ਨੇ ਬਾਈ ਚਲੋ ਮੈਨੂੰ 20-25 ਮਿੰਟ ਮੈਨੂੰ ਇਸੇ ਚੀਜ਼ 'ਤੇ ਕਨਵਿੰਸ ਕਰੀ ਗਏ ਕਿ ਬੰਦਾ ਦੇ ਦੇ, ਬੰਦਾ ਦੇ ਦੇ, ਤੈਨੂੰ ਛੱਡ ਦਾਂਗੇ। ਫਿਰ ਬਾਈ ਇਹਨਾਂ ਨੇ ਆਪਣੇ ਕੰਪਿਊਟਰ ਦੇ ਅੰਦਰ ਇੱਕ ਐਪਲੀਕੇਸ਼ਨ ਟਾਈਪ ਕੀਤੀ, ਹੈ ਨਾ। ਉਹ ਐਪਲੀਕੇਸ਼ਨ ਟਾਈਪ ਕਰਨ ਤੋਂ ਬਾਅਦ ਤੇ ਨਾ ਤਾਂ ਬਾਈ ਮੈਂ ਉਹ ਐਪਲੀਕੇਸ਼ਨ ਪੜ੍ਹੀ ਆ, ਇਹਨਾਂ ਨੇ ਕੀ ਉਹਦੇ 'ਚ ਲਿਖਿਆ ਕੀ ਨਹੀਂ ਲਿਖਿਆ, ਮੈਨੂੰ ਉਹਦਾ ਕੋਈ ਲੱਲਾ ਖੱਖਾ ਕੋਈ ਕੁਛ ਵੀ ਨਹੀਂ ਪਤਾ ਹੈਗਾ, ਠੀਕ ਆ। ਉਦੋਂ ਬਾਅਦ ਬਸ ਜਦੋਂ ਇਹਨਾਂ ਨੂੰ ਲੱਗਿਆ ਪਤਾ, ਇਹ ਮੈਨੂੰ ਮਿੱਠ ਪਿਆਰ ਨਾਲ ਕਿ ਮੈਂ ਇਹਨਾਂ 'ਤੇ ਕੋਈ ਕਾਰਵਾਈ ਨਾ ਕਰਾਂ, ਹੈ ਨਾ, ਕੋਈ ਉਹ ਨਾ ਕਰਾਂ ਜਾਂ ਆਪਦਾ ਕਿਸੇ ਵੀ ਤਰੀਕੇ 'ਚ ਜਸਟਿਸ ਨਾ ਮੰਗਾ ਕਿਸੇ ਤੋਂ ਵੀ, ਹੈ ਨਾ, ਤਾਂ ਇਹਨਾਂ ਨੇ ਮੈਨੂੰ ਬੜੇ ਪਿਆਰ ਨਾਲ ਟਰੀਟ ਕੀਤਾ। ਮੈਨੂੰ ਐਂ ਕਿਹਾ ਜੇ ਤੈਨੂੰ ਇੱਥੇ ਸੁਜਾਨਪੁਰ ਪਾਲਮਪੁਰ ਕੋਈ ਪੁਲਿਸ ਵਾਲਾ ਘੇਰਦਾ ਤਾਂ ਤੂੰ ਸਾਨੂੰ ਫੋਨ ਲਾ, ਤੂੰ ਮੁਨਸ਼ੀ ਦਾ ਨੰਬਰ ਲੈ ਕੇ ਜਾ। ਬਕਾਇਦਾ ਇੱਕ ASI ਨੇ ਮੈਨੂੰ ਨੰਬਰ ਆਪਣਾ ਪਰਸਨਲ ਵੀ ਦਿੱਤਾ ਕਿ ਜੇ ਤੈਨੂੰ ਕੋਈ ਦਿੱਕਤ ਆਵੇ ਤਾਂ ਤੂੰ ਸਾਨੂੰ ਇਸ ਨੰਬਰ 'ਤੇ ਫੋਨ ਲਾਉਣਾ ਵਾ। ਵੀਰੇ ਆਹ ਪਰਚੀ ਦੇ ਉੱਤੇ ਉਹਨਾਂ ਦੇ ਨੰਬਰ ਲਿਖੇ ਹੋਏ ਨੇ, ਨਾਮ ਨਹੀਂ ਇਹਨਾਂ ਨੇ, ਆਹ ਨਾਮ ਲਿਖਿਆ ਹੋਇਆ ਵੀਰੇ ਇੱਕ ਸੁਜਿੰਦਰ, ਸੁਜਿੰਦਰ ਨਾਮ ਲਿਖਿਆ ਹੋਇਆ ਵੀਰੇ। ਆਹ ਦੋ ਪਰਚੀਆਂ ਨੇ, ਇਹਦੇ 'ਤੇ ਇੱਕ ਮੁਨਸ਼ੀ ਦਾ ਨੰਬਰ ਆ ਸੁਜਾਨਪੁਰ ਵਾਲੇ ਥਾਣੇ ਦਾ ਔਰ ਇੱਕ ਸੁਜਿੰਦਰ ASI, ਹੈ ਨਾ ਬਾਈ। ਉਸ ਤੋਂ ਬਾਅਦ ਤਾਂ ਇਹਨਾਂ ਨੇ ਬਹੁਤ ਪਿਆਰ ਨਾਲ ਟਰੀਟ ਕਰਕੇ ਭੇਜਿਆ ਤੇ ਕੁੱਟਿਆ ਬਾਈ ਜਿਹੜਾ ਨਜਾਇਜ਼ ਆ ਨਾ, ਉਹ ਬਾਹਲਾ ਧੱਕਾ ਵਾ, ਬਾਹਲਾ ਨਜਾਇਜ਼ ਕੁੱਟਤਾ ਯਾਰ ਬਾਈ। ਇੰਨਾ ਨਹੀਂ ਯਾਰ ਹੋਣਾ ਚਾਹੀਦਾ ਯਾਰ, ਕੋਈ ਗਲਤੀ ਨਹੀਂ ਯਾਰ, ਕੰਮ ਕਰਨ ਗਿਆ ਸੀ ਭੈਣ ਚੋਦ, ਹੋਰ ਕੀ ਕਰਨ ਗਿਆ ਸੀਗਾ ਯਾਰ, ਖਾਲੀ ਵਾਪਸ ਆਇਆ ਭੈਣ ਚੋਦ ਦਾ, 5 ਰੁਪਏ ਦਾ ਕੰਮ ਵੀ ਨਹੀਂ ਕੀਤਾ, ਸਵਾਰੀ ਖਰਾਬ ਕਰਾਤੀ ਯਾਰ ਬਾਈ ਇਹਨਾਂ ਨੇ, ਹਨਾ। ਇੱਥੇ ਸਾਲਾ ਮਰ ਮਰ ਕੇ ਕਿਸ਼ਤਾਂ ਵੀ ਮਸਾਂ ਪੂਰੀਆਂ ਹੋ ਰਹੀਆਂ ਨੇ।